ਔਰ ਦੂਸਰੇ ਪਾਸੇ ਬਾਹੂ ਅਕਬਰਪੁਰ ਵਾਲਾ, ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ ਕਬੱਡੀ, ਕਬੱਡੀ, ਕਬੱਡੀ। ਨੂੰ ਨਹੀਂ ਦੱਸੀਦਾ ਵੀ ਕਿਵੇਂ ਭੱਜਣਾ, ਉਹ ਚੱਕੇ ਨੂੰ ਨਹੀਂ ਦੱਸੀਦਾ।
ਤਾਂ ਜ਼ਰੂਰ
ਦੀ ਰੇਡ ਤੇ, ਪਰ ਸ਼ੀਲੂ ਇਹਨੂੰ ਜ਼ਰੂਰ ਉਤਸ਼ਾਹਿਤ ਕਰੂਗਾ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਰਾਜਾ ਸ਼ਿਵਾ ਤਿਆਰ ਬਰ ਤਿਆਰ ਨੌਜਵਾਨ।
ਮਿਲਦੇ ਆ, ਕੋਈ ਨਹੀਂ ਹੋਰ। ਅੱਜ ਵੀ ਕਿੱਥੇ ਬੰਦੇ ਖੜੇ ਆਪਣੇ? ਨਹੀਂ, ਮੈਂ ਖੇਡਣ ਤੇ ਉਧਰ ਹੀ ਆ।
ਤੈਨੂੰ ਕਿ
ਸ਼ਾਲਾ ਸ਼ੇਅਰ ਬਾਜ਼ਾਰ ਆ, ਸ਼ੇਅਰ ਮਾਰਕੀਟ। ਇਹ ਟੀਮਾਂ ਖਰੀਦਦਾ ਫੁੱਟਬਾਲ।
ਪਰ ਮੈਂ ਨਾ ਵੀ ਜਿੰਨੇ ਮਰਜ਼ੀ ਬਥੇਰੇ ਕੌਡੀ ਦੇ ਲੋਕਾਂ ਕੋਲ ਪੈਸੇ।
ਆਊਗਾ। ਉੱਥੇ ਪੈਸੇ ਦੇਣੇ ਪੈਂਦੇ ਨਾ ਅੰਮ੍ਰਿਤਸਰ ਏਅਰਪੋਰਟ ਤੇ ਬਾਹਰਲੇ ਬੰਨੇ, ਉੱਥੇ ਫੋਟੋ ਲੱਗੂਗੀ ਹਫ਼ਤਾ ਇੱਕ, ਪੈਸੇ ਮੈਂ ਦਊਂਗਾ। ਅੱਛਾ। ਪਤਾ ਲੱਗ ਜਾਂਦਾ ਪੰਜਾਬੀ ਮੁੰਡਾ ਆਪਣਾ ਬੈਸਟ ਨਿਕਲਿਆ। ਉੱਥੇ ਹਫ਼ਤਾ ਇੱਕ ਨਾ ਆਂਦਾ, ਫੋਟੋ ਉਤਰੂਗੀ ਦੋਵਾਂ ਦੀ ਏਅਰਪੋਰਟ ਤੇ। ਉੱਥੇ ਅੰਮ੍ਰਿਤਸਰ ਕਿ ਦਿੱਲੀ ਥੋੜਾ।
ਐਡੇ ਵੱਡੇ ਸਲੀਪਰ।
ਤੇ ਉਦੋਂ ਵੀ ਨਾ ਅਸੀਂ ਡਸਟਬਿਨ ਭਾਲਦੇ ਆਂ ਵੀ ਯਾਰ ਇਹ ਗਲਾਸ ਕਿੱਥੇ ਸੁੱਟੀਏ ਖਾਲੀ।
ਇੱਕ ਮਿੰਟ।
ਆਹ ਦੇਖੋ ਗਰਾਊਂਡ ਦੇਖੋ, ਇੱਥੋਂ ਅਸੀਂ ਰੋਟੀ ਖਾਂਦੇ ਹਾਂ ਤੇ ਇੱਥੇ ਹੀ ਗਰਾਊਂਡ ਦੇ ਵਿੱਚ ਪਾਣੀ ਪੀ ਕੇ ਗਲਾਸ ਖਾਲੀ ਸੁੱਟਦੇ ਆ। ਦੱਸੋ, ਇਹ ਸਾਡੇ ਵਾਸਤੇ ਚੰਗੀ ਗੱਲ ਆ? ਪਲੀਜ਼ ਇਹਨਾਂ ਨੂੰ ਚੱਕੋ, ਚਾਹੇ ਮੇਰਾ ਵੀਰ ਬਣ ਕੇ ਇੱਕ ਇੱਕ ਗਲਾਸ ਚੱਕ ਲਓ, ਸਾਰੇ ਬਾਹਰ ਕਰਿਆ ਕਰੋ ਯਾਰ ਇਸ ਦਾਇਰੇ ਨੂੰ।
ਕਲੱਬ USA ਦੇ ਵੱਲੋਂ 5 ਲੱਖ ਰੁਪਏ ਦੇ ਨਾਲ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਣਾ ਹੈ। ਲੈ ਵੀ ਜੋਤਿਆ, ਮੁਬਾਰਕਬਾਦ ਹੈ ਨੌਜਵਾਨਾਂ। ਪੂਰਨ ਸਿੰਘ ਮਹਿਮਦਾਲੀਏ ਦਾ ਪੋਤਾ ਮੇਰੇ ਵੀਰੋ। ਕਬੱਡੀ 365 ਨੂੰ ਬੇਨਤੀ ਹੈ ਵੀ ਇੱਧਰ ਵੀ ਕੈਮਰਾ ਲੈ ਕੇ ਆ ਜਾਓ, ਸਨਮਾਨ ਆਪਾਂ ਇਕੱਠੇ।
ਅੰਬਾ, ਅੰਬੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਤੇ ਰੇਂਜ ਰੋਵਰ ਮਿਲ ਰਹੀ ਹੈ ਅੰਬੇ ਦਾ। ਅੱਜ ਕਹਿੰਦੇ ਭੁਲੱਥਾਂ ਦੇ ਵਿੱਚ ਕੇਕ ਵੀ ਕੱਟਿਆ ਜਾ ਰਿਹਾ ਹੈ। ਅਮਰਤ, ਖਾਣ ਵਾਲੀ ਚੀਜ਼ ਆ, ਮੂੰਹ ਤੇ ਨਹੀਂ ਲਾਉਣੀ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਲੈ ਜਾ। ਹੁਣ ਇਹੀ ਜਾਂ ਕੁਝ ਚੱਲਣਾ ਹੈ।
ਹਾਂਜੀ, ਬਹੁਤ ਹੋ ਗਿਆ ਜੀ।
ਜਾਂਦਾ ਮੇਰੇ ਵੀਰੋ, ਮਹਿਮਦ ਵਾਲੀਏ ਜੋਤੇ ਦਾ 5 ਲੱਖ ਰੁਪਏ ਨਾਲ ਹੋਇਆ ਸਨਮਾਨ। ਰਣਜੀਤ ਸਿੰਘ ਢੱਡਾ ਜੀ, ਦਲਜੀਤ ਸਿੰਘ ਵਿਸ਼ੇਸ਼ ਤੌਰ ਤੇ ਨਾਲ ਖੜੇ ਹੈ। ਇਹ ਵੀ ਜੋਤੇ ਮੁਬਾਰਕਬਾਦ ਹੈ, 5 ਲੱਖ ਤੈਨੂੰ ਅੱਜ ਸਨਮਾਨ ਦੇ ਵਿੱਚ ਦਿੱਤਾ ਹੈ। ਸਾਰੇ USA ਦੇ ਦਿਓ। ਹਾਂ, ਇਹ ਸਾਰਾ ਕਲੀਅਰ ਕਰਾਂਗੇ, ਟੈਨਸ਼ਨ ਨਾ ਲਓ। ਸਨਮਾਨ ਮੇਰੇ ਵੀਰੋ ਧੂੜ ਵਾਲੇ ਜੱਸੀ ਦਾ ਕਰ ਦਿਓ ਜੀ 51,000 ਰੁਪਏ। ਨਹੀਂ ਨਹੀਂ ਜਾਣਾ ਜੀ, ਨਹੀਂ ਜੇ ਕੋਈ ਆਊਗਾ, ਜੇ ਇੱਥੇ ਪਲੇਅਰ ਆ ਗਏ, ਰੈਫਰੀ ਨੂੰ ਪਤਾ ਨਹੀਂ ਲੱਗਣਾ। ਵੀਰੇ ਸਿਕਿਉਰਿਟੀ ਵਾਲੇ ਇਹਨਾਂ ਨੂੰ ਥੋੜਾ ਥੋੜਾ ਵੀਰ ਬਣ ਕੇ ਐਦੋਂ ਅੱਗੇ ਨਾ ਜਾਓ, ਚੰਗਾ? ਜੇ ਆ ਆਉਣ ਲੱਗੋ ਇਹਨੂੰ ਫੜ ਲਿਓ। ਮੈਚ ਕਰਾਉਣੇ ਥੋੜਾ ਪਿੱਛੇ ਕਰ ਲਈਏ, ਫਿਰ ਉਹ ਰੌਲਾ ਪੈ ਜਾਣਾ ਵੀਰੇ। ਹਾਂ, ਕਰਾਉਣ ਲੱਗੇ ਆ ਬਾਈ ਜੀ। ਆਹ ਪਿੱਛੇ
ਬਹੁਤ ਵੱਡੇ ਪ੍ਰਬੰਧ ਕੀਤੇ ਗਏ ਉਧਰ ਲੰਗਰ ਪ੍ਰਸ਼ਾਦਾ।
ਗਰਾਊਂਡ 'ਚ ਆ ਜਾਵੇ ਮੱਖਣ ਮੱਖੀ। ਕਿੱਥੇ ਲੋਕ ਵਿੱਚ ਬੈਠੇ ਸਾਰੇ ਕਿੱਥੇ ਚੱਲਣਾ ਸ਼ੁਰੂ ਕਰਾਇਓ। ਹਾਲੇ ਆਪਾਂ ਕਿਹਾ ਵੀ ਗਰਾਊਂਡ ਜਮਾ ਕਲੀਅਰ, ਉਹਨਾਂ ਨੇ ਤਾੜੀਆਂ ਮਾਰਤੀਆਂ, ਫੇਰ ਮੈਚ ਹੋਣਾ। ਕਿਰਪਾ ਕਰਕੇ ਪਾਣੀ ਗਰਾਊਂਡ 'ਚ ਹੈ ਨਹੀਂ ਜੀ, ਪਾਣੀ ਗਰਾਊਂਡ 'ਚ ਪਹੁੰਚਦਾ ਕਰ ਦਿਓ। ਗਰਾਊਂਡ 'ਚ ਪਾਣੀ। ਇੱਕ ਮਿੰਟ ਅੰਬੇ।
ਜਿਨ੍ਹਾਂ ਨੇ ਮਹਾਰਾਣਾ ਪ੍ਰਤਾਪ ਬਾਰੇ ਪੜ੍ਹਿਆ, ਉਹਨਾਂ ਨੂੰ ਪਤਾ ਵੀ ਚੇਤਕ ਕੌਣ ਸੀਗਾ, ਵੀ ਚੇਤਕ ਕੌਣ।
ਤੇ ਪਾਲ ਭੰਗੂ ਤੇ ਨਾਲ ਮੇਰੇ ਵੀਰੋ ਗੈਰੀ ਹੈ ਵੀਡੀਓ ਵਾਲਾ ਸਾਡਾ ਵੀਰ, ਉਹਨਾਂ ਵੱਲੋਂ 51,000 ਨਾਲ ਸਨਮਾਨ ਕੀਤਾ ਗਿਆ। ਰੇਸ਼ਮ ਆ ਗਿਆ ਸਲੀਣੇ ਦੀ ਧਰਤੀ ਦਾ।
ਅੱਜ ਜਿਹੜੇ ਕਹਿੰਦੇ ਲੱਖਾਂ ਕਮਾਏ ਆ। ਅਗਲੀ ਕਬੱਡੀ ਪੈਂਦੀ ਆ ਤਖਤੂਪੁਰੇ ਵਾਲਿਆ।
ਚਿੱਟੀ ਵਾਲੇ ਜੱਗੇ ਦੇ, ਟੀ ਵਾਲੇ ਜੱਗੇ ਦੇ ਤਿੰਨ ਜੱਫੇ 20,000 ਦੇ ਆ। ਲਓ ਮੱਖਣ ਸੰਧੂ, ਵਿਕਰਮਜੀਤ ਸਿੰਘ ਸੰਧੂ ਮੱਖੀ ਕਲਾਂ ਵਾਲੇ ਦਾ ਮੁੰਡਾ ਕਬੱਡੀ ਪਾ ਕੇ ਵਾਪਸ ਆਇਆ, ਕਬੱਡੀ ਪਾ ਕੇ ਵਾਪਸ ਆਇਆ। ਖੂਪੀ ਵਾਲਾ ਗੁਰੂ ਹੈ। ਤੀਰਥ ਅਟਵਾਲ ਨੇ ਵਧਾਈ ਭੇਜੀ ਹੈ ਮੋਹਨਵੀਰ ਬੱਲ ਨੂੰ ਵੀ ਇਸ
ਧਰਤੀ ਨਾਲ ਜੁੜ ਕੇ ਰਹਿਣ ਵਾਲਾ ਇਹ ਕਰੇ ਪ੍ਰਮਾਤਮਾ ਕਰੋੜਾਂ ਸਾਲ ਉਮਰ ਹੋਵੇ, ਸਾਡੇ ਭਰਾ ਵੀ ਸੁਪਨੇ
एक चांद देखा है, तुम में तो दाग है, हमने बेदाग देखा है। ਇਹ ਮੇਰੇ ਪੰਜਾਬੀਆਂ ਦੇ ਸੰਧੂ ਭਰਾਵਾਂ ਦੇ ਵੱਲੋਂ ਹਰਜੀਤ ਸੰਧੂ, ਪਰਮਿੰਦਰ ਸੰਧੂ ਕਹਿੰਦਾ ਵੀ ਮੱਖਣ ਹਰਮਿੰਦਰ ਸੰਧੂ ਉਹਨਾਂ ਵੱਲੋਂ ਅੰਬੇ ਦੀਆਂ ਦੋ ਕਬੱਡੀਆਂ ਤੇ 5000, 5000। ਸਿੱਖੀ ਵੀ ਸਾਂਭੀ ਹੈ। ਆਹ ਮੁੰਡੇ ਦਾ ਕੱਦ ਕਾਠ ਫਿਰੋਜ਼ਪੁਰੀਏ ਨਛੱਤਰ ਜੱਡਾ ਹੈ ਮੇਰੇ ਵੀਰੋ।
ਦੱਸੋ ਵੀ ਬੰਦਾ ਕਿਵੇਂ ਸੁੱਟਣਾ, ਉਹ ਫੁੱਲਾਂ ਨੂੰ ਨਹੀਂ ਦੱਸੀਦਾ ਵੀ ਕਿਵੇਂ ਖਿੜਨਾ, ਉਹ ਸੂਰਜ ਨੂੰ ਨਹੀਂ ਦੱਸੀਦਾ ਵੀ ਕਿਵੇਂ ਚੜ੍ਹਨਾ, ਉਹ ਮੱਖੀ ਨੂੰ ਨਹੀਂ ਦੱਸੀਦਾ ਵੀ ਕਿਵੇਂ ਭੱਜਣਾ, ਉਹ ਜੱਗੇ ਨੂੰ ਨਹੀਂ ਦੱਸੀਦਾ ਵੀ ਕਿਵੇਂ ਫੜਨਾ। ਕਬੱਡੀ, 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 ਕਬੱਡੀ।
ਸਵਾਲ ਹੈ ਮੇਰੇ ਵੀਰੋ ਕਿ ਸਿਰਿਆਂ ਦਾ ਕਹਿੰਦੇ
ਇਹ ਬੇਨਤੀ ਕਰਾਂਗਾ ਮਦਨ ਗੋਪਾਲ ਜੀ ਨੂੰ, ਉਹ ਦੱਸ ਦੇਣਗੇ। ਅਗਲੀ ਗੱਲਾਂ ਬਾਤਾਂ ਕੀ ਨੇ, ਕਹਾਣੀ ਕੀ ਨੇ, ਐਪੀਸੋਡ ਕੀ ਹੈ, ਅੱਗੇ ਕੀ ਹੋਣਾ ਦੱਸੀਏ ਦੁਨੀਆ ਨੂੰ। ਆਓ ਸਾਹਮਣੇ ਕਿਹੜੇ ਇਸ ਵੇਲੇ ਮੱਖੀ ਕਲਾਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਟਰਾਈ ਕੀਤੀ ਨੰਬਰ ਰੇਡਰ ਨੇ ਸਿਰ ਦਾ ਹੋਇਆ ਰਿੱਕੀ ਰਮਤਾਲ ਹੋਣੀ। ਪ੍ਰੋਫੈਸਰ ਸਾਹਿਬ, ਮੈਂ ਬੇਨਤੀ ਕਰਾਂਗਾ।
ਅੰਬੇ ਦੇ ਡੈਡੀ ਵੱਲੋਂ ਅੰਬੇ ਦੇ ਲਈ 500 ਰੁਪਏ ਦੇ ਮਾਨ ਹੈ। Harf Cheema ਸਾਡੀ ਜ਼ਿੰਦਗੀ ਦਾ ਪਰਮ ਮਿੱਤਰ ਹੈ, ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਨਾਲ। ਪਰ ਹੁਣ ਪੇਚੇ ਪ੍ਰੋਫੈਸਰ ਸਾਹਿਬ ਮੈਦਾਨ ਦੇ ਵਿੱਚ ਇੱਕ ਪਾਸੇ ਵਿੱਚ ਵਾਧਾ ਹੋਇਆ ਹੈ, ਚਾਰ ਜਾਫੀ ਹੈ, ਚੋ ਵਿੱਚੋਂ
ਬਹੁਤ ਹੁੰਦੀ ਹੈ, ਰੇਸ਼ਮ ਦਾ ਕੀੜਾ ਆਪਣੀ ਕੁਰਬਾਨੀ ਕਰਦਾ ਹੈ। ਆ ਉਹ ਲੱਭਿਆ ਮੰਗੀ ਦੇ ਕੋਲ ਰਹਿੰਦਾ ਰਹਿੰਦਾ ਉਸਤਾਦ ਦੇ ਕੋਲ ਕਬੱਡੀ ਸਿੱਖ ਗਿਆ ਐ।
ਓਂਕਾਰ ਸੇਖੋਂ ਵਿਸ਼ੇਸ਼ ਤੌਰ ਤੇ ਆਏ ਹੋਏ ਹੈ। ਸਾਹਮਣੇ ਲੱਭਾ ਲੱਭਾ ਬੜੀ ਪਾ ਰਿਹਾ ਹੈ।
ਤਰਨ ਤਾਰਨ ਨੇ ਜੋਤਾ ਸਭਰਾਵਾਂ ਪੈਦਾ ਕੀਤਾ ਹੈ ਔਰ ਉਸੇ ਨੇ ਅਰਸ਼ ਚੋਲਾ ਸਾਹਿਬ ਕਿਆ ਸੁਖਮਨ ਵਰਗੇ ਉਸੇ ਇਲਾਕੇ ਦਾ ਨੌਜਵਾਨ Makhan Makhi ਮੱਖੀ ਕਲਾਂ ਵਾਲਾ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦੇਖਦਾ ਕੌਣ ਦੋ ਹੱਥ ਕਰਦਾ ਇਸ ਨੌਜਵਾਨ ਦੇ ਨਾਲ। ਆਓ ਇੱਕ ਪਾਸੇ ਚੇਤਕ ਹੈ, ਗੋਲਡਨ ਬੁਆਏ ਆਫ ਕਬੱਡੀ ਹੈ। ਆਹ ਦੇਖੋ ਮੈਦਾਨ ਦੇ ਵਿੱਚ Makhan Makhi ਮੈਚ ਪੂਰਾ ਫਸਿਆ ਪਿਆ ਹੈ ਕਿ हवाएं करेंगी फैसला रोशनी का, जिस दिए में दम होगा वो टिक जाएगा, जिस दिए में दम होगा वो टिक जाएगा। ਅਗਲਾ ਮੈਚ 85 ਕਿਲੋ ਭਾਰ ਦਾ ਬਰੇਟਾ ਅਤੇ ਅਵਤਾਰ ਸਿੰਘ ਜੀ ਬੱਲ ਮੈਮੋਰੀਅਲ ਕਬੱਡੀ ਕਲੱਬ ਭੁਲੱਥ ਦੀਆਂ ਟੀਮਾਂ ਦੇ ਵਿਚਕਾਰ ਖੇਡਿਆ ਜਾਵੇਗਾ।
ਹਾਦਾ ਨਾਰਾ ਸਾਹਮਣੇ ਮੱਖੀ, ਉਹ ਮੱਖਣ Makhan Makhi kabaddi ਪਾ ਰਿਹਾ ਜੱਗਿਆ, ਉਹ ਝੁੰਬਰ ਦਾ ਕਹਿ ਕੇ ਵਾਹਿਗੁਰੂ। ਉਹ ਸਾਹਮਣੇ ਜੱਗਾ, ਜੱਗਾ ਤੇ ਮੱਖੀ, ਉਹ ਦੋ ਬੱਬਰ ਸ਼ੇਰ ਭੜ ਗਿਆ ਸਾਹਮਣਾ ਦਾ ਪੇ। ਕੀ ਫੈਸਲਾ ਹੈ? ਕੋਚ ਸਾਹਿਬ ਕਹਿੰਦੇ ਵੀ ਨੰਬਰ ਧਾਵੀ ਦਾ, ਨੰਬਰ ਰੇਡਰ ਦਾ। ਪਲੀਜ਼
ਸੱਦਿਆ ਉਧਰ ਜੋਤੀ ਘੁੰਮਣ ਹੋਣਾ ਦਾ, ਮਿੱਗੀ ਖੜੇ ਅਰੋੜੇ ਹੋਣਾ ਦਾ, ਨਾਲ ਪ੍ਰਤਾਪ ਭਿੰਡਰ ਹੋਣਾ ਦਾ, ਛਿੰਦਰ
ਜਸ਼ਨ ਸਾਡਾ ਵੀਰ ਜਿੱਥੇ ਆਵਾਜ਼ ਸੁਣਦਾ ਹੁਸ਼ਿਆਰਪੁਰੀਆ ਨੰਗਲ, ਨੰਗਲ ਈਸ਼ਰ ਪਿੰਡ ਹੈ ਜਸ਼ਨ ਦਾ। ਉਹਨਾਂ ਦੇ ਮਾਮਾ ਜੀ ਆਏ ਆ ਜੀ, ਮਿਲ ਲਓ ਆ ਕੇ। ਮਦਦ
ਦੇਖੋ ਨਾ ਸੰਪਰਕ ਬਣਾਵੇ, ਉਹਦੀ ਬੇਨਤੀ ਹੈ। ਕਬੱਡੀ ਜੰਕਸ਼ਨ ਦਾ, ਕਬੱਡੀ ਆਸਟ੍ਰੇਲੀਆ ਦਾ। ਮੈਂ ਕੁਮਾਰ ਬੋਪਾਰਾਈ ਜੀ ਨੂੰ ਬੇਨਤੀ ਕਰਦਾ ਕਿ ਹੁਣ 85 ਕੇਜੀ ਤੇ 40 ਕੇਜੀ ਦੇ ਮੈਚ ਹੋਣੇ ਨੇ। ਜੱਸਾ ਸ਼ਾਨੀ ਜੀ, ਮੈਂ ਮਦਨ ਗੋਪਾਲ ਬੋਪਾਰਾਈ ਨੂੰ ਬੇਨਤੀ ਕਰਦੇ ਆ ਵੀ ਜਿੱਥੇ ਵਾਸ ਹੋਵੇ।
ਭਾਜੀ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਗਈਆਂ।
ਉਧਰ ਅੱਜ ਮੱਟੂ ਸੁਰਖਪੁਰੀ ਵਾਲੇ ਨੂੰ ਮੁਬਾਰਕਾਂ। ਬਲਵੰਤ ਸਿੰਘ ਜੀ ਲੱਚਰ, ਤਰਲੋਚਨ ਸਿੰਘ ਜੀ ਲੱਚਰ ਤੇ ਜਸਵਿੰਦਰ ਸਿੰਘ ਜੀ ਕੈਨੇਡਾ ਤੇ ਬੂਟਾ ਖਾਨ ਕੈਨੇਡਾ ਨੂੰ ਮੱਟੂ ਨੂੰ ਅੱਜ ਪਲਸਰ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾਣਾ।
ਆ ਜਾਓ ਬਈ, ਸਾਰੇ ਬਾਹਰ ਹੋ ਜਾਓ ਮੇਰੇ ਭਰਾ।
ਇੱਥੋਂ ਲਾਈਨ ਲਾ ਸ਼ੁਰੂ ਕਰ, ਲਾਈਨ ਬਣਦੀ ਹੈ ਨਾ ਉਵੇਂ। ਹਾਂ, ਕੋਈ ਵੀ ਉਹਨੂੰ ਕਬੱਡੀ ਦੀ ਸੌ ਉਹਨੂੰ ਆਵੇ ਦਾ ਮਾਣ ਸੁਰ ਸਿੰਘ ਦਾ ਅੰਬਾ ਅੱਜ ਵੱਡੀ ਗੱਡੀ ਨਾਲ ਸਨਮਾਨਤਾ ਜਰਨੈਲ ਹਰੀ ਸਿੰਘ ਨਲੂਆ ਕਬੱਡੀ ਕਲੱਬ ਵਾਲਿਆਂ ਨੇ, ਖੱਖ ਪ੍ਰੋਡਕਸ਼ਨ ਵਾਲਿਆਂ ਨੇ ਮਾਣ ਬਖਸ਼ਦੇ ਮੇਰੇ ਮਿੱਤਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰੇਂਜ ਰੋਵਰ, ਰੇਂਜ ਰੋਵਰ। ਕਹਿੰਦਾ ਸੋਚਿਆ ਹੀ ਨਹੀਂ ਸੀਗਾ, ਕਹਿੰਦਾ ਸਾਈਕਲ ਦਾ ਸੁਪਨਾ ਸੀਗਾ ਵੀ ਸਾਈਕਲ ਲੈ ਲਾਂਗੇ, ਪਰ ਆ ਕਬੱਡੀ ਨੇ, ਇਹ ਕਬੱਡੀ ਨੇ।
ਖਿਡਾਰੀ ਜੋ ਸ਼ੁਭ ਸ਼ਾਮਾ ਨੌਜਵਾਨ ਅੰਬੇ ਦੇ ਵਾਸਤੇ ਨੇ, ਜੋ ਜਿਹਦਾ ਅੱਜ ਮਾਨ ਸਨਮਾਨ ਜਿਹੜਾ ਕੀਤਾ ਗਿਆ ਹੈ। ਅੰਬਾ ਸੁਰ ਸਿੰਘ ਹੀ ਹੈ। ਮੱਖਣ ਮੱਖੀ ਵਾਲਾ ਕਹਿੰਦਾ ਵੀ ਮੈਂ ਕਹੂੰਗਾ ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਵਧਾਈ ਜਨਮ ਦਿਨ ਦੀ ਅੰਬੇ ਨੂੰ, ਤੇ ਸੈਕਿੰਡ ਵਧਾਈ ਹੈ ਗੱਡੀ ਦੀ, ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਬੜਾ ਭਾਗਾਂ ਵਾਲਾ ਦਿਨ ਹੈ। ਅੰਬਾ 2021 ਚ ਅਸੀਂ ਇਕੱਠੇ, ਇਸ ਮੇਰਾ ਛੋਟਾ ਵੀਰ ਆ।
ਹੈਲੋ, ਆ ਲੈ ਮੱਖੀ।
ਹੈਲੋ ਹੈਲੋ ਹੈਲੋ, 2021 ਚ ਅਸੀਂ ਮਤਲਬ ਜਿਹੜੀ ਗੇਮ ਸਟਾਰਟ ਕੀਤੀ ਸਾਡੇ ਨਾਲ ਸ਼ਹੀਦ ਭਾਈ ਫਕੀਰ ਸਿੰਘ ਕਬੱਡੀ ਕਲੱਬ ਧਰਿਆਲੇ ਚ, ਉਦੋਂ ਇਹਦੇ ਕੋਲੇ ਕੋਈ ਗੱਡੀ ਨਹੀਂ ਸੀ। ਉਦੋਂ ਸਾਡਾ ਛੋਟਾ ਵੀਰ ਦੁੱਲਾ ਗਲਾਲੀਪੁਰੀਆ ਇਹਨੂੰ ਘਰੋਂ ਲੈ ਕੇ ਆਉਂਦਾ ਸੀ, ਘਰੇ ਹੀ ਛੱਡ ਕੇ ਆਉਂਦਾ ਸੀ। ਉਹ ਸੌਰੀ ਯਾਰ, ਘਰੇ ਹੀ ਛੱਡ ਕੇ ਆਉਂਦਾ ਸੀ, ਘਰੋਂ ਹੀ ਲੈ ਕੇ ਆਉਂਦਾ ਸੀ। ਅੱਜ ਪਰਮਾਤਮਾ ਦੀ ਕਿਰਪਾ ਆ, ਇਹਨੇ ਮਿਹਨਤ ਕੀਤੀ ਦਿਲੋਂ, ਆ ਤੀਜੀ ਗੱਡੀ ਹੈ ਇਹਨੂੰ ਅੱਜ ਰੇਂਜ ਰੋਵਰ ਜਿਹੜੀ ਮਿਲ ਰਹੀ ਆ। ਇਹ ਕਿਸੇ ਕਿਸੇ ਖਿਡਾਰੀ ਨੂੰ ਮਤਲਬ ਹੁਣ ਤੱਕ ਲਾ ਲਓ ਚੱਲ ਮਿਲੀ ਨਹੀਂ ਅਜੇ, ਤੇ ਪਰਮਾਤਮਾ ਦੀ ਕਿਰਪਾ ਨਾਲ ਪਹਿਲਾ ਆ ਇਹ ਪਲੇਅਰ ਆ, ਤੇ ਪਰਮਾਤਮਾ ਇਹਨੂੰ ਹੋਰ ਤਰੱਕੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰਹੇ ਤੇ ਹੋਰ ਨੰਬਰ ਜਿੱਤੇ।
ਜਿੰਦਾਬਾਦ ਕਬੱਡੀ, ਜਿੰਦਾਬਾਦ। ਸਾਰਿਆਂ ਨੇ ਕਹਿਣਾ ਕਬੱਡੀ ਜਿੰਦਾਬਾਦ, ਜਿੰਦਾਬਾਦ ਕਬੱਡੀ।
ਮੁਕਾਬਲਾ ਮੈਦਾਨ ਦੇ ਅੰਦਰ ਖੇਡਣ ਦੇ ਵਾਸਤੇ
ਇਸ ਕਬੱਡੀ ਐਸੋਸੀਏਸ਼ਨ ਵੱਲੋਂ ਜੋ ਲੈਂਡ ਓਵਰ ਗੱਟਰਾਂ ਦੇ ਵਿੱਚ ਆਪਣੀਆਂ ਗੇਮਾਂ ਦੇ ਵਿੱਚ ਹਿੱਸਾ ਲੈ ਕੇ।
ਬਿਲਕੁਲ ਹੰਝਾਂ ਦੇ ਵਿਚਕਾਰ ਅਲੀ ਕਬੱਡੀ ਆ ਵੀਰ ਕਿਹਦੀ ਦਾਲ ਕਿੱਦਾਂ ਦੀ, ਕਿਹਦੀ ਧਾਰ ਨਾਲ ਧਾਲਾ ਕੋਈ ਅੱਗ ਕਿਵੇਂ ਕਰਦਾ, ਕਿੱਦਾਂ ਗੁੱਟ ਫਲ ਹੁੰਦਾ।
ਤੋੜਦਾ ਛਾਪੀ ਦੇ ਵਿੱਚ ਦਮ ਰੱਖੋ ਲੋਕੋ।
ਸੁਨੀਲ ਕੁਮਾਰ ਜੀ ਉਹਨਾਂ ਵੱਲੋਂ ਜਿਹੜਾ ਜਾਫੀ ਹੁਣ ਤੋਂ ਤਿੰਨ ਜੱਫੇ ਲਾ ਗਿਆ, ਉਹਨੂੰ ਟਰੈਕਟਰ ਦਿੱਤਾ ਜਾਊਗਾ। ਤਾੜੀਆਂ ਮਾਰ ਇੱਕ ਵਾਰੀ ਜ਼ੋਰਦਾਰ। ਨਾ ਹਰਿਆਣਾ ਵਾਲਾ ਸ਼ੀਲੂ ਕੋਸ਼ਿਸ਼ ਕਰਦਾ ਟੱਕਰ ਦੀ, ਬੱਲੇ ਬੱਲੇ ਹੋਈ ਪਈ। ਇੱਕ ਪਾਸੇ ਮੱਖੀ ਵਾਲਾ ਔਰ ਦੂਸਰੇ ਪਾਸੇ ਬਾਹੂ ਅਕਬਰ ਵਾਲਾ। ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ ਕਬੱਡੀ, ਕਬੱਡੀ, ਕਬੱਡੀ। ਹਾਏ, ਜਿਹੜਾ ਤਿੰਨ ਜੱਫੇ ਹੁਣ ਤੋਂ ਲਾ।
ਰੱਖ ਗੱਡੀ ਬਾਹਰ ਆ ਜਾ, ਉਹ 50,000 ਫਿਰ ਸਾਂਭ ਕੇ ਰੱਖੀ, ਬਿੱਲੇ ਖੱਤਰੀ ਦੀ ਇੱਕ ਰਹਿ ਗਈ, ਉਹ ਆਪਾਂ ਪਵਾ ਲਾਂਗੇ। ਬਹੁਤ ਸਤਿਕਾਰ ਮੱਖਣ ਮੱਖੀ ਜੀ।
ਲਓ ਸਿਰੇ ਦੀ ਕਬੱਡੀ ਹੈ ਮੇਰੇ ਵੀਰੋ, ਅੱਜ ਤੇ ਇਤਿਹਾਸ ਬਣਿਆ, ਇਹ ਇਤਿਹਾਸ ਅੱਜ ਤੋਂ ਪਹਿਲਾਂ ਤੇ ਨਹੀਂ। ਹੈਲੋ, ਮੇਰੀ ਬੇਨਤੀ ਹੈ ਜੀ, ਜਿਹੜੀਆਂ ਜੇਤੂ ਟੀਮਾਂ ਸਣੀ ਗਰਾਏ ਕਿੱਥੇ ਵੀਰੇ? ਨਰਾਪਾ ਆ ਜਾਵੇ, ਜੋਤੀ ਘੁੰਮਣ ਆ ਜੇ ਵੀਰੇ, ਜੋਤੀ ਘੁੰਮਣ ਆ ਜੇ ਜੀ। ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ ਦੀ ਟੀਮ ਨੂੰ ਮੇਰੇ ਵੀਰੋ ਦੂਜਾ ਇਨਾਮ ਦਿੱਤਾ ਜਾ ਰਿਹਾ। Makhan Makhi ਜਾਓ ਬਾਈ, ਉੱਥੇ ਜਾਓ। ਅੰਬਿਆ ਅੱਜ ਤੱਕ ਦਾ ਤੇ ਮੈਨੂੰ ਲੱਗਦਾ ਵੀ ਟੌਪ ਹੋ ਗਿਆ ਕੰਮ। ਕੀ ਹੈ ਪਤਾ ਨਹੀਂ, ਇਹ ਕੋਈ ਨਹੀਂ। ਪਲਸਰ ਕਿਹਦਾ ਬਾਈ ਦਾ?